ਹੁਣ ਵੀ ਤੇ ਠੰਡ ਪਈ ਹੈ ਤੈਨੂੰ।
ਉਹ ਕਿਤੇ ਨਹੀਂ ਮਾਰਿਆ ਜਾਂਦਾ, ਤੁਹਾਨੂੰ ਮੈਂ ਕਹਿਣ ਤੇ ਡਿਆ ਵਾਂ, ਲੈ ਹੀ ਲੈਣੇ ਆ ਪੈਸੇ ਮੈਂ।
ਉਹ ਨਾ ਪੁੱਤ ਮਿਲੇ ਹੁਣ, ਜਿਹੜੇ ਗਏ ਨਾ ਕਰੀ ਉਹ ਨਹੀਂ ਆਉਂਦੇ ਹੁੰਦੇ ਵਾਪਸ।
ਨਹੀਂ ਆਉਂਦੇ ਹੁੰਦੇ।
ਉਹ ਪੁੱਤ ਉਹ ਆਪਣੇ ਆਪ ਨਹੀਂ ਗਿਆ, ਮੈਨੂੰ ਨਾ ਤੇਰਾ ਦੁੱਖ ਹੁੰਦਾ ਸੀ ਤੇ ਮੇਰੇ ਕੋਲ ਵੇਖਿਆ ਨਹੀਂ ਜਾਂਦਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਾ ਪੁੱਤ ਜਾ ਕੇ ਤੇ ਉਹਨਾਂ ਨਾਲ ਗੱਲਬਾਤ ਕਰ। ਜੋਬਨ ਪੁੱਤ ਆਪਣੇ ਆਪ ਨਹੀਂ ਗਿਆ। ਜੋਬਨ ਪੁੱਤ ਆਪਣੇ ਆਪ ਉਹ ਜੋਬਨ ਆਪਣੇ ਆਪ ਨਹੀਂ ਗਿਆ, ਮੈਨੂੰ ਨਾ ਤੇਰਾ ਦੁੱਖ ਹੁੰਦਾ ਸੀ ਤੇ ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਜਾ ਪੁੱਤ ਉਹਦਾ ਮੂੰਹ ਨਹੀਂ ਮੇਰੇ ਕੋਲ ਵੇਖਿਆ ਜਾਂਦਾ ਤੇ ਜਾ ਜਾ ਕੇ ਸਰਬਜੀਤ ਨਾਲ ਗੱਲ ਕਰ। ਜੋਬਨ ਪੁੱਤ ਆਪਣੇ ਆਪ ਨਹੀਂ ਗਿਆ, ਉਹਨੂੰ ਮੈਂ ਕਿਹਾ ਸੀ ਤੇ ਫੇਰ ਗਿਆ। ਮੇਰੇ ਕੋਲ ਨਾ ਤੇਰਾ ਲੈ ਫੇਰ ਆ।
ਯਾਰ ਤੁਸੀਂ
ਉਹ ਜੋਬਨ ਆਪਣੇ ਆਪ ਨਹੀਂ ਗਿਆ, ਉਹਨੂੰ ਮੈਂ ਕਿਹਾ ਸੀ ਤੇ ਫੇਰ ਗਿਆ। ਮੇਰੇ ਕੋਲ ਨਾ ਤੇਰਾ ਮੂੰਹ ਨਹੀਂ ਵੇਖਿਆ ਜਾਂਦਾ ਜਦੋਂ ਇਦਾਂ ਸੁੱਟ ਕੇ ਤੁਰਿਆ ਫਿਰਦਾ, ਤੈਨੂੰ ਮੈਂ ਦੱਸਦਾ।
ਉਹ ਡਰ ਜੀ ਕਿਸੇ ਨੂੰ ਮੇਰਾ ਦੁੱਖ ਨਹੀਂ ਆ।
ਲੱਖ ਰੁਪਈਆ ਮਰ ਹੀ ਗਿਆ ਤੇਰਾ।
ਮੇਰੇ ਪੈਸੇ ਮਰੇ ਆ ਨਾ, ਮੈਂ ਹੋ ਕਮਾਏ ਸੀ ਨਾ, ਤੁਸੀਂ ਕਿਹਨੇ ਦਿੱਤੇ?
ਤੂੰ ਕਦ ਨਾ ਨਹੀਂ ਯਾਰ।
ਤੂੰ ਗੱਲ।
ਜੇ ਤੇ ਕਹੂਗਾ ਤੇ ਫਿਰ ਅਸੀਂ ਕਹਿ ਛੜਾਂਗੇ ਸਰਬਜੀਤ ਨੂੰ, ਨਹੀਂ ਤੇ ਰਹਿਣ ਦਾਂਗੇ ਆਪਾਂ, ਨਹੀਂ ਤੇ ਆਪਾਂ ਹੀ ਗੱਲ ਕੋਈ ਗੱਲ ਨਹੀਂ, ਰਹਿਣ ਦਿੰਦੇ, ਕੋਈ ਗੱਲ
ਤੁਸੀਂ ਰਹਿਣ ਹੀ ਦੋ ਮੇਰੇ ਕਹਿਣ ਤੇ ਨਾ। ਹਾਂ, ਗੋਲੀ ਮਾਰ ਇਹਨੂੰ ਯਾਰ ਪਰੇ।
ਕੱਟ ਲਾਇਓ।
ਯਾਰ ਇੱਕ ਮਿੰਟ।
ਕਿੱਦਾਂ ਲਵਲੀ, ਕਿੱਦਾਂ ਕਹਿੰਦਾ ਉਸਤਾਦਾਂ ਦੇ ਉਸਤਾਦ।
ਚਲੋ ਯਾਰ ਚੱਲ ਜੋਬਨ ਛੱਡ ਇਹਨਾਂ ਗੱਲਾਂ ਨੂੰ, ਤੂੰ ਜੋ ਤੂੰ ਦੱਸ ਪੁੱਤ ਤੇ
ਡੈਡੀ ਦੋ ਵਾਰੀ ਡੈਡੀ ਗਿਆ ਵਾ।
ਲੈ ਜੋਬਨ ਤੇ ਰੋਕਿਆ, ਜੋ ਜੋ ਦੀ ਬੜੀ ਦੂਰ ਦੀ ਗੱਲ ਜੀ।
ਉਸਤਾਦ ਤੇ ਹੀ ਕਹਾਂਗੇ ਪਰ
ਮੰਨਦਾ ਨਹੀਂ ਭਾਜੀ ਮੇਰਾ।
ਕੀ ਪਤਾ ਤੁਸੀਂ ਰੀਲਾਂ ਰੂਲਾਂ ਕੇ ਵਿਖਾ
ਵਨ।
ਉਹ ਛੱਡ ਜੋਬਨ ਇਹਨਾਂ ਗੱਲਾਂ ਨੂੰ ਯਾਰ। ਪੁੱਤ ਤੂੰ ਸੁਣਾ, ਇੱਥੇ ਵਧੀਆ ਹੋਣਾ ਤੁਸੀਂ?
ਹਾਂਜੀ ਡੈਡੀ ਜੀ ਬੜਾ ਵਧੀਆ। ਮੈਂ ਤੇ ਸਗੋਂ ਕਹਿੰਦੀ ਤੁਸੀਂ ਵੀ ਸਾਡੇ ਕੋਲ ਹੀ ਆ ਜਾਓ।
ਹੁਣ ਚੰਗੇ ਨਹੀਂ ਆ ਲੱਗੀਦਾ, ਅਗਲਿਆਂ ਨੇ ਕਹਿਣਾ ਵੀ ਉਂਗਲ ਫੜਾਈ ਸੀ।
ਨਹੀਂ ਫਿਰ ਔਖਾਂ ਦਾ ਬਾਂਹ ਕੇ ਕਮਾਇਆ ਕਰਾਂਗੇ ਤੇ ਇਹਨਾਂ ਨੂੰ ਦੇਣਾ ਫਿਰ।
ਮੈਂ ਤਾਂ ਹੀ ਆਖਣ ਡਿਆ ਨਾ।
ਕੱਟ ਲਾਇਓ। ਉਹ ਸੱਚ ਇੱਕ ਮਿੰਟ, ਇੱਕ ਮਿੰਟ, ਮਾਈਕ ਨਹੀਂ ਹੈਗਾ ਮਾਤਾ।
ਆ ਲੋ।
ਜੋਬਨ
ਲੈ ਮੰਮੀ ਤੇਰੀ ਵੀ ਆ ਗਈ।
ਆ ਜਾਓ ਮਾਂ।
ਚਲ ਗਏ ਆ ਵੇਲੀ ਵਾਲੇ ਵੀ ਵੇਖ ਕੇ ਆਈ ਤਾਂ ਉੱਥੇ ਵੀ ਆਨੀ ਸੀ।
ਉਹ ਅਸੀਂ ਉਧਰ ਹਵੇਲੀ 'ਚ ਹੀ ਖਲੋਤੇ ਹਾਂ। ਤੇ ਮੁੜ ਕੇ ਮੈਂ ਕਿਹਾ ਤਾਂ ਮੈਂ ਕਿਹਾ ਇੱਧਰ ਨੂੰ ਆ ਜਾਓ, ਇੱਧਰ ਇੱਥੇ ਬਹਿ ਗਏ।
ਅੱਛਾ ਅੱਛਾ।
ਅਸੀਂ ਉਧਰ ਹੀ ਖਲੋਤੇ ਹਾਂ ਹਵੇਲੀ 'ਚ।
ਵਨ।
ਪੁੱਤ ਤਾਇਆ ਤਾਈ ਕਿੱਥੇ ਗਏ ਆ?
ਮੰਮੀ ਜੀ ਸ਼ਹਿਰ ਗਏ ਆ, ਰੋਜ਼ ਹੀ ਚਲ ਜਾਂਦੇ ਆ।
ਜੋਤ, ਜਦੋਂ ਭੈਣ ਜੀ ਨੇ ਮਾਈਕ ਚੁੱਕ ਕੇ ਲਾ ਲਿਆ ਤੇ ਤੁਸੀਂ ਨਹੀਂ ਲਾਉਣਾ ਪਤਾ?
ਲਾ ਲਿਆ ਮੈਂ।
ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਉਹਨਾਂ ਦੇ।
ਆ ਬੱਚਾ ਸੁੱਤਾ ਹੈ, ਤੇਰੇ ਬੱਚੇ ਠੀਕ ਨਹੀਂ ਹੈ, ਬੱਚਾ ਸੁੱਤਾ, ਉਹਨੂੰ ਨੀਂਦ ਆਈ ਹੈ। ਵਨ।
ਪੁੱਤ ਤਾਇਆ ਤਾਈ ਕਿੱਥੇ ਗਏ ਆ?
ਮੰਮੀ ਜੀ ਸ਼ਹਿਰ ਗਏ ਆ, ਇਹ ਵੀ ਲੋੜ ਆ ਹੁਣ ਕੱਲ ਇੱਕ ਕੀ ਹੋਣ ਡਿਆ?
ਸ਼ੇਅਰ ਕਰ ਲਓ ਵਨ।
ਪੁੱਤ ਤਾਇਆ ਤਾਈ ਕਿੱਥੇ ਗਏ ਆ?
ਮੰਮੀ ਜੀ ਸ਼ਹਿਰ ਗਏ ਆ, ਘਰ ਦਾ ਨਾ ਥੋੜਾ ਬਹੁਤਾ ਸਮਾਨ ਹੋਰ ਲਿਆਉਣ ਵਾਲਾ ਸੀ।
ਨਾ ਜਮਾ ਕਰਵਾ ਦੇ।
ਨਹੀਂ ਨਹੀਂ, ਅਸੀਂ ਵੀ ਇਹੋ ਦੋਵਾਂ ਨੇ ਸਲਾਹ ਕੀਤੀ ਆ ਵੀ ਥੋੜੇ ਬਹੁਤੇ ਪੈਸੇ ਨਾ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾ ਦਾਂਗੇ। ਇਹ ਆ ਵੀ ਭਰਮ ਭਾਈ ਬਣਿਆ ਰਹਿੰਦਾ।
ਨਹੀਂ ਪੁੱਤ ਮੈਂ ਤੇ ਜੋਬਨ ਨੂੰ ਕਿਹਾ ਸੀ ਵੀ ਥੋੜੇ ਬਹੁਤੇ ਪੈਸੇ ਨਾ ਆਪਣੇ ਤਾਏ ਦੇ ਨਾਲ ਜਮਾ ਕਰਵਾ ਦੇ।
ਵਨ।
ਰਹਿੰਦਾ ਵਾ, ਹੋਰ ਵਿਚਾਰਿਆਂ ਕਿੱਥੇ ਖਰਚਣੇ ਆ, ਉਹਨਾਂ ਕੋਲ ਕਿੰਨਾ ਪੈਸਾ ਵਾ।
ਸਾਹਿਬ।
ਵਨ।
ਬਾਕੀ ਮੰਮੀ ਤੁਸੀਂ ਫਿਕਰ ਨਾ ਕਰੋ, ਜਿੱਦਾਂ ਕਹੋਗੇ ਨਾ ਅਸੀਂ ਉਦਾਂ ਹੀ ਕਰਾਂਗੇ। ਹੋ ਗਿਆ ਹੁਣ ਦੱਸੋ ਉੱਥੇ ਅਸੀਂ ਕੀ ਕਰੀਏ? ਬਥੇਰੀ ਕੋਸ਼ਿਸ਼ ਕਰੀਦੀ ਆ ਕਿ ਜਾ ਕੇ ਕੋਈ ਨਾ ਕੋਈ ਸਮਾਨ ਲੈ ਆਈਏ ਜਾਂ ਉਹਨਾਂ ਵਾਸਤੇ ਕੁਝ ਵਧੀਆ ਕਰ ਲਈਏ
ਸਮਾਨ ਲੈ ਆਈਏ।
ਵਨ।
ਤੇ ਜਾਂ ਫਿਰ ਉਹਨਾਂ ਵਾਸਤੇ ਕੁਝ ਲੈ ਆਈਏ।
ਚੱਲ ਯਾਰ।
ਭਾਜੀ ਕੀ ਆ ਮਤਲਬ ਪਾਣੀ ਕੱਢੇ ਪੱਲੇ ਕੀ ਕਰਦੇ ਭਾਜੀ?
ਨਹੀਂ ਆ ਮੰਨਣ ਦੇ।
ਚੱਲ ਕੋਈ ਨਹੀਂ, ਫਿਰ ਸੌਦਾ ਸਾਦਾ ਲਿਆ ਦਿਆ ਕਰਨ, ਇਹੋ ਕੁਝ ਹੀ ਆ। ਪਰ ਇੱਕ ਗੱਲ ਦਾ ਮੈਂ ਹਿਸਾਬ ਲਾਇਆ ਵਾ, ਸਿਆਣੇ ਸੱਚ ਹੀ ਕਹਿੰਦੇ, ਲੱਖ ਦੇ ਦੇ, ਪੰਜਾਹ ਹਜ਼ਾਰ ਕਿਸੇ ਨੂੰ ਦੇ ਦੇ। ਇਹਨੇ ਤਾਂ ਮੈਨੂੰ ਲੱਗਦਾ ਕਿ ਦਿਨ ਸੜਕ ਤੇ ਬਹਿ ਜਾਣਾ ਵਾ ਜਿਹੜੇ ਨੇ।
ਮਾਟਰ ਇਤਨਾ ਕਾ ਯਾਰ ਮੈਂ ਨੰਗ ਤੇ ਹਾਲ ਵੇਖੀ ਗਿਆ ਮੈਂ।
ਵਨ।
ਉਹ ਭਾਈ
ਨਹੀਂ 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 ਬਈ, ਗਲਤ ਗੱਲ ਹੀ ਨਹੀਂ ਨਹੀਂ ਮੈਂ
ਮਾਟਰ ਯਾਰ ਇਦਾਂ ਲਗਾ ਯਾਰ।
ਵਨ।
ਆ ਵੇਖ ਲੈ ਨੰਗ ਦਾ ਹਾਲ।
ਕੀ ਕਰ ਸਕਦੇ ਆ, ਸਿਆਣੇ ਆ ਦੋਵੇਂ ਜੀਓ ਬੜੇ।
ਯਾਰ ਇਦਾਂ ਨਾ ਕਰੋ।
ਨਹੀਂ ਹੁੰਦਾ, ਹੋਰ ਤੇ ਕੁਝ ਕਰਨਾ ਨਹੀਂ ਹੁੰਦਾ ਤੁਹਾਨੂੰ।
ਇੱਥੋਂ ਬੰਦਾ ਕਹਿੰਦਾ ਮੈਂ ਲੈ ਆਉਂਗਾ ਤੇ ਪਵਾ ਲੂੰਗਾ।
ਆਹੋ, ਤੁਹਾਡੇ ਕੋਲ ਪੈਸੇ ਜੋ ਜ਼ਿਆਦਾ ਆ ਗਏ ਆ ਨਾ, ਬੰਦੇ ਕਿਸੇ ਨੂੰ ਲਿਆਉਣਾ।
ਉਹ ਸੀ ਭਾਜੀ ਸੀ
One.
ਤੁਹਾਡੇ ਕੋਲ ਪੈਸੇ ਜ਼ਿਆਦਾ ਆ ਗਏ ਨਾ, ਏਦਾਂ ਹੀ ਜਾੜੀ ਜਾਓ, ਆਪ ਨਾ ਪਾਇਓ।
ਜਾਰ ਨਹੀਂ ਅੜਿਆ, ਠੀਕ ਹੈ, ਮੈਂ ਆਪਣੇ ਕੰਮ ਤੇ ਲਾਉਣ ਡਿਆ ਵਾਂ।
ਪਤਾ ਮੈਨੂੰ ਕਿੰਨੇ ਕੁ ਤੁਸੀਂ ਕੰਮ ਤੇ ਲਾਉਣ ਡੇ ਆ।
ਪਹਿਲਾਂ ਤੂੰ ਇਹੋ ਮੂੰਹ ਨੂੰ ਕਹਿ ਮੂੰਹ ਨੂੰ ਗਿਆ ਸੀ ਨਾ।
ਪੈਸੇ ਗਵਾ ਦੇਣੇ ਹੁਣ।
ਮੈਨੂੰ ਇਹ ਪਤਾ ਸੀ ਕਿ ਪੈਸੇ ਭਾਜੀ ਨੇ ਉਹ ਕਰ ਤੂੰ ਮੈਨੂੰ ਕੀ ਉਹ ਰੁਕ ਜਾ ਯਾਰ।
Two one. Three two one.
ਉਦੋਂ ਤੁਸੀਂ
Two one.
ਉਦੋਂ ਇਹੋ ਮੂੰਹ ਨਾਲ ਕਹਿੰਦੀ ਸੀ ਨਾ ਕਿ ਜੋਬ ਨਾਲ ਨਹੀਂ ਜਾਣਾ, ਹੁਣ ਕਿੱਦਾਂ ਚੱਲ ਜਾ ਮੈਂ?
ਤੇ ਜਾਣਾ ਹੀ ਪੈਣਾ ਵਾ।
ਯਾਰ ਕੀ ਅੱਛਾ ਮੈਂ ਉਦੋਂ ਇਹੋ ਮੂੰਹ ਨਾਲ ਕਹਿੰਦੀ ਸੀ ਨਾ।
Two one.
ਹੁਣ ਵੀ ਤੇ ਠੰਡ ਪਈ ਹੈ ਤੈਨੂੰ।
ਉਹ ਕਿਤੇ ਨਹੀਂ ਮਾਰਿਆ ਜਾਂਦਾ, ਤੁਹਾਨੂੰ ਮੈਂ ਕਹਿਣ ਤੇ ਡਿਆ ਵਾਂ, ਲੈ ਹੀ ਲੈਣੇ ਆ ਪੈਸੇ ਮੈਂ।
ਉਹ ਨਾ ਪੁੱਤ ਮਿਲੇ ਹੁਣ, ਜਿਹੜੇ ਗਏ ਨਾ ਕਰੀ ਉਹ ਨਹੀਂ ਆਉਂਦੇ ਹੁੰਦੇ ਵਾਪਸ।
ਨਹੀਂ ਆਉਂਦੇ ਹੁੰਦੇ।
Two one.
ਉਹ ਪੁੱਤ ਉਹ ਆਪਣੇ ਆਪ ਨਹੀਂ ਗਿਆ, ਮੈਨੂੰ ਨਾ ਤੇਰਾ ਦੁੱਖ ਹੁੰਦਾ ਸੀ ਤੇ ਮੇਰੇ ਕੋਲ ਵੇਖਿਆ ਨਹੀਂ ਜਾਂਦਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਾ ਪੁੱਤ ਜਾ ਕੇ ਤੇ ਉਹਨਾਂ ਨਾਲ ਗੱਲਬਾਤ ਕਰ।
Two one.
ਜੋਬਨ ਪੁੱਤ ਆਪਣੇ ਆਪ ਨਹੀਂ ਗਿਆ।
Two one.
ਜੋਬਨ ਪੁੱਤ ਆਪਣੇ ਆਪ ਉਹ ਜੋਬਨ ਆਪਣੇ ਆਪ ਨਹੀਂ ਗਿਆ, ਮੈਨੂੰ ਨਾ ਤੇਰਾ ਦੁੱਖ ਹੁੰਦਾ ਸੀ ਤੇ ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਜਾ ਪੁੱਤ ਉਹਦਾ ਮੂੰਹ ਨਹੀਂ ਮੇਰੇ ਕੋਲ ਵੇਖਿਆ ਜਾਂਦਾ ਤੇ ਜਾ ਜਾ ਕੇ ਸਰਬਜੀਤ ਨਾਲ ਗੱਲ ਕਰ।
One. Two one.
ਜੋਬਨ ਪੁੱਤ ਆਪਣੇ ਆਪ ਨਹੀਂ ਗਿਆ, ਉਹਨੂੰ ਮੈਂ ਕਿਹਾ ਸੀ ਤੇ ਫੇਰ ਗਿਆ। ਮੇਰੇ ਕੋਲ ਨਾ ਤੇਰਾ ਲੈ ਫੇਰ ਆ।
ਯਾਰ ਤੁਸੀਂ
Two one.
ਉਹ ਜੋਬਨ ਆਪਣੇ ਆਪ ਨਹੀਂ ਗਿਆ, ਉਹਨੂੰ ਮੈਂ ਕਿਹਾ ਸੀ ਤੇ ਫੇਰ ਗਿਆ। ਮੇਰੇ ਕੋਲ ਨਾ ਤੇਰਾ ਮੂੰਹ ਨਹੀਂ ਵੇਖਿਆ ਜਾਂਦਾ ਜਦੋਂ ਏਦਾਂ ਸੁੱਟ ਕੇ ਤੁਰਿਆ ਫਿਰਦਾ, ਤੈਨੂੰ ਮੈਂ ਦੱਸਦਾ।
Two one.
ਉਹ ਡਰ ਜੀ ਕਿਸੇ ਨੂੰ ਮੇਰਾ ਦੁੱਖ ਨਹੀਂ ਆ। ਮੈਂ ਮੇਰੇ ਪੈਸੇ ਮੜੇ ਆ ਨਾ, ਮੈਂ ਹੋ ਕਮਾਏ ਸੀ ਨਾ, ਤੁਸੀਂ ਕਿਹਨੇ ਦਿੱਤੇ?
ਲੱਖ ਰੁਪਈਆ ਮਰਿਆ ਹੀ ਗਿਆ ਤੇਰਾ।
ਤੂੰ ਕਦ ਨਾ ਨਹੀਂ ਯਾਰ।
ਤੂੰ ਗੱਲ।
ਜੇ ਤੇ ਕਹੂਗਾ ਤੇ ਫਿਰ ਅਸੀਂ ਕਹਿ ਛੜਾਂਗੇ ਸਰਬਜੀਤ ਨੂੰ, ਨਹੀਂ ਤੇ ਰਹਿਣ ਦਾਂਗੇ ਆਪਾਂ, ਨਹੀਂ ਤੇ ਆਪਾਂ ਹੀ ਗੱਲ ਚ ਆਉਣਾ ਹੀ ਨਹੀਂ।
ਤੁਸੀਂ ਰਹਿਣ ਹੀ ਦੋ ਮੇਰੇ ਕਹਿਣ ਤੇ ਨਾ।
ਕੋਈ ਗੱਲ ਨਹੀਂ, ਰਹਿਣ ਦਿੰਦੇ, ਕੋਈ ਗੱਲ ਨਹੀਂ।
ਹਾਂ, ਗੋਲੀ ਮਾਰ ਇਹਨੂੰ ਯਾਰ ਪਰੇ।
ਕੱਟ ਲਾਇਓ।
ਯਾਰ ਇੱਕ ਮਿੰਟ।
ਕਿੱਦਾਂ ਲਵਲੀ, ਕਿੱਦਾਂ ਕਹਿੰਦਾ ਉਸਤਾਦਾਂ ਦੇ ਉਸਤਾਦ ਉਸਤਾਦ।
ਚਲੋ ਯਾਰ।
ਵਨ।
ਚੱਲ ਜੋਬਨ, ਛੱਡ ਇਹਨਾਂ ਗੱਲਾਂ ਨੂੰ, ਤੂੰ ਜੋ ਤੂੰ ਦੱਸ ਪੁੱਤ ਤੇ।
ਡੈਡੀ ਦੋ ਵਾਰੀ ਤੇ ਅੜ ਗਿਆ ਵਾ।
ਮੈਂ ਤਾਂ ਪਹਿਲਾਂ ਤਾਂ ਨਹੀਂ ਪਹਿਲਾਂ ਜੋ ਬੰਦਰ ਹੋ ਗਿਆ ਜੋ ਜੋ ਦੀ ਬੜੀ ਦੂਰ ਦੀ ਗੱਲ ਜੀ।
ਉਸਤਾਦ ਤਾਂ ਹੀ ਕਵਾਂਗੇ ਪਾਗਲ
ਇਹ ਹੁਣ ਮੰਨਦਾ ਨਹੀਂ ਭਾਜੀ ਵੇਖ ਲਓ।
ਕੀ ਪਤਾ ਤੁਸੀਂ ਰੀਲਾਂ ਰੂਲਾਂ ਕੇ ਵਿਖਾ।
ਵਨ।
ਉਹ ਛੱਡ ਜੋਬਨ ਇਹਨਾਂ ਗੱਲਾਂ ਨੂੰ ਯਾਰ। ਪੁੱਤ ਤੂੰ ਸੁਣਾ, ਇੱਥੇ ਵਧੀਆ ਉਹਨਾਂ ਤੁਸੀਂ?
ਹਾਂਜੀ ਡੈਡੀ ਜੀ, ਬੜਾ ਵਧੀਆ। ਮੈਂ ਤੇ ਸਗੋਂ ਕਹਿੰਦੀ ਤੁਸੀਂ ਵੀ ਸਾਡੇ ਕੋਲ ਹੀ ਆ ਜਾਓ।
ਹੁਣ ਚੰਗੇ ਨਹੀਂ ਆ ਲੱਗੀਦਾ, ਅਗਲਿਆਂ ਨੇ ਕਹਿਣਾ ਵੀ ਉਂਗਲ ਫੜਾਈ ਸੀ।
ਨਹੀਂ, ਫਿਰ ਔਖਾਂ ਦਾ ਬਾਂਹ ਕੇ ਕਮਾਇਆ ਕਰਾਂਗੇ ਤੇ ਇਹਨਾਂ ਨੂੰ ਦੇਣਾ ਫਿਰ।
ਮੈਂ ਤਾਂ ਹੀ ਆਖਣ ਡਿਆ ਨਾ।
ਹਨਾ, ਕੱਟ ਲਾਈ।
ਵਨ।
ਉਹ ਸੱਚ, ਇੱਕ ਮਿੰਟ, ਇੱਕ ਮਿੰਟ, ਮਾਈਕ ਨਹੀਂ ਹੈਗਾ ਮਾਤਾ।
ਮਾਈਕ ਮਾਈਕ।
ਆ ਲੋ।
ਵਨ।
ਜੋਬਨ।
ਲੈ ਮੰਮੀ ਤੇਰੀ ਵੀ ਆ ਗਈ।
ਆ ਜਾਓ ਮਾਂ।
ਚਲ ਗਏ ਆ ਹਵੇਲੀ ਵਾਲੇ ਵੀ ਵੇਖ ਕੇ ਆਈ ਤਾਂ ਉੱਥੇ ਵੀ ਹੈਨੀ ਸੀ।
ਓਏ
ਉਹ ਅਸੀਂ ਉਧਰ ਹਵੇਲੀ 'ਚ ਹੀ ਖਲੋਤੇ ਹਾਂ ਤੇ ਮੁੜ ਕੇ ਮੈਂ ਕਿਹਾ ਤਾਂ ਮੈਂ ਕਿਹਾ ਇੱਧਰ ਨੂੰ ਆ ਜਾਓ, ਇੱਧਰ ਇੱਥੇ ਬਹਿ ਗਏ।
ਅੱਛਾ ਅੱਛਾ।
ਵਨ।
ਅਸੀਂ ਉਧਰ ਹੀ ਖਲੋਤੇ ਹਾਂ ਹਵੇਲੀ 'ਚ।
ਅੱ- ਪੁੱਤ, ਤਾਇਆ ਤਾਈ ਕਿੱਥੇ ਗਏ ਆ?
ਵਨ।
ਮੰਮੀ ਜੀ ਸ਼ਹਿਰ ਗਏ ਆ, ਰੋਜ਼ ਹੀ ਚਲ ਜਾਂਦੇ ਆ।
ਜੋਤ, ਜਦੋਂ ਭੈਣ ਜੀ ਨੇ ਮਾਈਕ ਚੁੱਕ ਕੇ ਲਾ ਲਿਆ ਤਾਂ ਤੁਸੀਂ ਨਹੀਂ ਲਾਉਣਾ ਪਤਾ।
ਲਾ ਲਿਆ ਮੈਂ।
ਇੰਨਾ ਕੁ ਖਿਆਲ ਹੁੰਦਾ।
ਬਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਉਹਨਾਂ ਦੇ।
ਆ ਬੱਚਾ ਸੁੱਤਾ ਹੈ ਕਰੇ, ਬੱਚਾ ਠੀਕ ਨਹੀਂ ਹੈ, ਬੱਚਾ ਸੁੱਤਾ ਵਾ, ਨੀਂਦ ਆਈ ਹੈ। ਵਨ।
ਪੁੱਤ, ਤਾਇਆ ਤਾਈ ਕਿੱਥੇ ਗਏ ਆ?
ਮੰਮੀ ਜੀ ਸ਼ਹਿਰ ਗਏ ਆ, ਇਹ ਵੀ ਲੋੜ ਆ। ਹੁਣ ਕੱਲ ਇੱਕ ਕੀ ਹੋਣ ਡਿਆ ਵਾ?
ਸ਼ੇਅਰ ਕਰ ਲਓ ਭਾਜੀ। ਵਨ।
ਪੁੱਤ, ਤਾਇਆ ਤਾਈ ਕਿੱਥੇ ਗਏ ਆ?
ਮੰਮੀ ਜੀ ਸ਼ਹਿਰ ਗਏ ਆ, ਘਰ ਦਾ ਨਾ ਥੋੜਾ ਬਹੁਤਾ ਸਮਾਨ ਹੋਰ ਲਿਆਉਣ ਵਾਲਾ ਸੀ।
ਨਾ ਜਮਾ ਕਰਵਾ ਦੇ।
ਨਹੀਂ ਨਹੀਂ, ਅਸੀਂ ਵੀ ਇਹੋ ਦੋਵਾਂ ਨੇ ਸਲਾਹ ਕੀਤੀ ਆ ਵੀ ਥੋੜੇ ਬਹੁਤੇ ਪੈਸੇ ਨਾ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾ ਦਾਂਗੇ। ਇਹ ਆ ਵੀ ਭਰਮ ਭਾਈ ਬਣਿਆ ਰਹਿੰਦਾ।
ਨਹੀਂ ਪੁੱਤ, ਮੈਂ ਤੇ ਜੋਬਨ ਨੂੰ ਕਿਹਾ ਸੀ ਵੀ ਥੋੜੇ ਬਹੁਤੇ ਪੈਸੇ ਨਾ ਆਪਣੇ ਤਾਏ ਦੇ ਨਾਲ ਜਮਾ ਕਰਵਾ ਦੇ।
ਵਨ।
ਰਹਿੰਦਾ ਵਾ, ਹੋਰ ਵਿਚਾਰਿਆਂ ਕਿੱਥੇ ਖਰਚਣੇ ਆ, ਉਹਨਾਂ ਕੋਲ ਕਿੰਨਾ ਪੈਸਾ ਵਾ।
ਸਾਹਿਬ।
ਵਨ।
ਬਾਕੀ ਮੰਮੀ ਤੁਸੀਂ ਫਿਕਰ ਨਾ ਕਰੋ, ਜਿੱਦਾਂ ਕਹੋਗੇ ਨਾ ਅਸੀਂ ਉਦਾਂ ਹੀ ਕਰਾਂਗੇ। ਹੋ ਗਿਆ ਹੁਣ ਦੱਸੋ ਉੱਥੇ ਅਸੀਂ ਕੀ ਕਰੀਏ? ਬਥੇਰੀ ਕੋਸ਼ਿਸ਼ ਕਰੀਦੀ ਆ ਵੀ ਜਾ ਕੇ ਕੋਈ ਨਾ ਕੋਈ ਸਮਾਨ ਲੈ ਆਈਏ ਜਾਂ ਉਹਨਾਂ ਵਾਸਤੇ ਕੁਝ ਵਧੀਆ ਕਰ ਲਈਏ
ਸਮਾਨ ਲਿਆ ਇੱਕ।
ਵਨ।
ਤੇ ਜਾਂ ਫਿਰ ਉਹਨਾਂ ਵਾਸਤੇ ਕੁਝ ਲੈ ਆਈਏ।
ਚੱਲ ਯਾਰ।
ਭਾਜੀ ਕੀ ਆ ਮਤਲਬ ਭਾਜੀ ਕਰਦੇ ਪਰਲੇ ਕੀ ਕਰਦੇ ਭਾਜੀ?
ਨਹੀਂ ਆ ਮੰਨਣ ਦੇ।
ਚੱਲ ਕੋਈ ਨਹੀਂ, ਫਿਰ ਸੌਦਾ ਸਾਦਾ ਲਿਆ ਦਿਆ ਕਰਨ, ਇਹੋ ਕੁਝ ਹੀ ਆ। ਪਰ ਇੱਕ ਗੱਲ ਦਾ ਮੈਂ ਹਿਸਾਬ ਲਾਇਆ ਵਾ, ਸਿਆਣੇ ਸੱਚ ਹੀ ਕਹਿੰਦੇ, ਲੱਖ ਦੇ ਦੇ, ਪੰਜਾਹ ਹਜ਼ਾਰ ਕਿਸੇ ਨੂੰ ਦੇ ਦੇ। ਇਹਨੇ ਤਾਂ ਮੈਨੂੰ ਲੱਗਦਾ ਕਿਸੇ ਦਿਨ ਸੜਕ ਤੇ ਬਹਿ ਜਾਣਾ ਵਾ ਜਿਹੜੇ ਨੇ।
ਮਾਟਰ ਇਤਨਾ ਕਾ ਯਾਰ, ਮੈਂ ਆਪ ਨੰਗ ਤੇ ਹਾਲ ਵੇਖੀ ਗਿਆ ਮੈਂ।
ਵਨ।
ਉਹ ਭਾਈ
ਨਹੀਂ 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 ਬਈ, ਗਲਤ ਗੱਲ ਹੀ ਨਹੀਂ।
ਮਾਟਰ ਯਾਰ ਇਦਾਂ ਲਗਾ ਯਾਰ।
ਨਹੀਂ ਮੈਂ
ਵਨ।
ਆ ਵੇਖ ਲੈ ਨੰਗ ਦਾ ਹਾਲ।
ਕੀ ਕਰ ਸਕਦੇ ਆ, ਸਿਆਣੇ ਆ ਦੋਵੇਂ ਜੀਓ ਬੜੇ।
ਯਾਰ ਇਦਾਂ ਨਾ ਕਰੋ।
ਨਹੀਂ ਹੁੰਦਾ, ਹੋਰ ਤੇ ਕੁਝ ਕਰਨਾ ਨਹੀਂ ਹੁੰਦਾ ਤੁਹਾਨੂੰ।
ਇੱਥੋਂ ਬੰਦਾ ਕਹਿੰਦਾ ਮੈਂ ਲੈ ਆਉਂਗਾ ਤੇ ਪਵਾ ਲੂੰਗਾ।
ਆਹੋ, ਤੁਹਾਡੇ ਕੋਲ ਪੈਸੇ ਜੋ ਜ਼ਿਆਦਾ ਆ ਗਏ ਆ ਨਾ, ਬੰਦੇ ਕਿਸੇ ਨੂੰ ਲਿਆਉਣਾ।
ਸੀ ਭਾਜੀ ਸੀ।
ਤੁਹਾਡੇ ਕੋਲ ਪੈਸੇ ਜ਼ਿਆਦਾ ਆ ਗਏ ਨਾ, ਏਦਾਂ ਹੀ ਜਾੜੀ ਜਾਓ, ਆਪ ਨਾ ਪਾਇਓ।
ਜਾਰ ਨਹੀਂ ਅੜਿਆ, ਠੀਕ ਹੈ, ਮੈਂ ਆਪਣੇ ਕੰਮ ਤੇ ਲਾਉਣ ਡਿਆ ਵਾਂ।
ਪਤਾ ਮੈਨੂੰ ਕਿੰਨੇ ਕਿ ਤੁਸੀਂ ਕੰਮ ਤੇ ਲਾਉਣ ਡੇ ਆ।
ਪਹਿਲਾਂ ਤੂੰ ਇਹੋ ਮੂੰਹ ਨੂੰ ਕਹਿ ਮੂੰਹ ਨੂੰ ਕਿਹਾ ਸੀ ਨਾ।
ਪੈਸੇ ਗਵਾ ਦੇਣੇ ਹੁਣ।
ਮੈਨੂੰ ਇਹ ਪਤਾ ਸੀ ਕਿ ਪੈਸੇ ਭਾਜੀ ਨੇ ਉਹ ਕਿਉਂ ਮੈਨੂੰ ਕੀ ਉਹ ਰੁਕ ਜਾ ਯਾਰ।
two one three two one
ਉਦੋਂ ਤੁਸੀਂ
two one
ਉਦੋਂ ਇਹੋ ਮੂੰਹ ਨਾਲ ਕਹਿੰਦੀ ਸੀ ਨਾ ਕਿ ਜੋਬ ਨਾਲ ਨਹੀਂ ਜਾਣਾ, ਹੁਣ ਕਿੱਦਾਂ ਚੱਲ ਜਾ ਮੈਂ?
ਤੇ ਜਾਣਾ ਹੀ ਪੈਣਾ ਵਾ।
ਯਾਰ ਕੀ ਅੱਛਾ ਮੈਂ ਉਦੋਂ ਇਹੋ ਮੂੰਹ ਨਾਲ ਕਹਿੰਦੀ ਸੀ ਨਾ।
two one.